Guru Angad Dev Veterinary and Animal Sciences University Ludhiana ਦੇ ਵਿੱਚ ਕਲਰਕ ਦੀਆਂ 15, ਸਟੈਨੋਟਾਇਪਿਸਟ ਦੀਆਂ 12 ਅਤੇ ਡਰਾਇਵਰ ਦੀਆਂ 10 ਅਸਾਮੀਆਂ ਦੀ ਪੱਕੀ ਭਰਤੀ ਦਾ ਨੋਟੀਫਿਕੇਸ਼ਨ ਆਇਆ ਜੀ। ਪਰਮਾਨੈਂਟ ਵੈਕੈਂਸੀ ਨੇ ਇਹ, ਐਡਹੌਕ ਕੰਟਰੈਕਚੁਅਲ ਨਹੀਂ ਹੈਗੀਆਂ। ਲਾਸਟ ਵਾਰ ਫਿਰ ਤੁਹਾਨੂੰ ਦੱਸਦਾ ਕਿ ਇਹ ਭਰਤੀ ਪਰਮਾਨੈਂਟ ਹੈ, ਪੂਰੀ ਫੁੱਲ ਜਿਹੜੀ ਤਨਖਾਹ ਹੈ ਉਹ ਤੁਹਾਨੂੰ ਮਿਲੇਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹ ਅਸਾਮੀਆਂ ਦੀ ਕੀ ਕ੍ਰਾਈਟੀਰੀਆ, ਕੀ ਪ੍ਰੋਸੀਜਰ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕਲਰਕ ਦੀਆਂ ਅਸਾਮੀਆਂ ਦੀ। 15 ਅਸਾਮੀਆਂ ਨੇ। ਗ੍ਰੈਜੂਏਸ਼ਨ ਚਾਹੀਦੀ ਆ, ਕੰਪਿਊਟਰ ਕੋਰਸ ਚਾਹੀਦਾ 120 ਘੰਟੇ ਵਾਲਾ, ਇਸ ਤੋਂ ਵੱਧ ਵੀ ਜਿਹੜਾ ਕੁਝ ਹੋਵੇ ਚੱਲ ਜਾਏਗਾ। 10ਵੀਂ ਪੰਜਾਬੀ ਵਿਸ਼ੇ ਨਾਲ ਤੁਸੀਂ ਪਾਸ ਹੋਣੇ ਚਾਹੀਦੇ ਹੋ। ਇਹ ਚਾਹੀਦੀ ਹੈ ਤੁਹਾਡੀ ਟਾਈਪਿੰਗ ਦੀ ਸਪੀਡ 30 ਸ਼ਬਦ ਪ੍ਰਤੀ ਮਿੰਟ ਅੰਗਰੇਜ਼ੀ ਅਤੇ ਪੰਜਾਬੀ ਦੋਨਾਂ ਦੇ ਵਿੱਚ। ਸਟੈਨੋਟਾਇਪਿਸਟ ਦੀਆਂ 12 ਅਸਾਮੀਆਂ, ਗ੍ਰੈਜੂਏਸ਼ਨ, ਕੰਪਿਊਟਰ ਕੋਰਸ, 10ਵੀਂ ਪੰਜਾਬੀ ਵਿਸ਼ੇ ਨਾਲ, ਸ਼ਾਰਟ ਹੈਂਡ ਅੰਗਰੇਜ਼ੀ ਦੀ 80 ਦੀ ਸਪੀਡ ਅਤੇ ਪੰਜਾਬੀ ਦੀ 50 ਦੀ ਸਪੀਡ, ਇਹ ਚਾਹੀਦੀ ਹੈ ਜੀ ਆਪਣੀ ਸਟੈਨੋ ਟਾਈਪਿਸਟ ਦੇ ਲਈ। ਡਰਾਇਵਰ ਦੀ ਅਸਾਮੀ ਦੇ ਲਈ 10 ਅਸਾਮੀਆਂ ਨੇ ਜੀ। 12ਵੀਂ ਪਾਸ ਹੋਵੇ, ਹੈਵੀ ਲਾਇਸੈਂਸ ਹੋਵੇ, 5 ਸਾਲ ਦਾ ਹੋਵੇ ਉਹਨਾਂ ਕੋਲ ਤਜਰਬਾ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਕਿਸੇ ਦੇ ਵਿੱਚ ਵੀ। ਅੰਤਿਮ ਮਿਤੀ ਕਿੰਨੀ ਹੈ ਜੀ? 8/10/2024 ਇਸ ਨੂੰ ਅਪਲਾਈ ਕਰਨ ਦੀ ਅੰਤਿਮ ਤਰੀਕ ਹੈ। ਫੀਸ ਕਿੰਨੀ ਹੈ? ਫੀਸ ਹੈਗੀ ਜੀ 1180 ਰੁਪਏ। ਜਿਹੜਾ ਵੀ ਕੈਂਡੀਡੇਟ ਅਪਲਾਈ ਕਰੇਗਾ, ਹੈਂਡੀਕੈਪ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਫੀਸ 1180 ਰੁਪਏ ਹੈ। ਕਿਸੇ ਵੀ ਕੈਟਾਗਰੀ ਦਾ ਉਹ, ਭਾਵੇਂ ਐਸਸੀ ਹੈ, ਐਸਟੀ ਹੈ, ਐਮਬੀ ਹੈ, ਕਿਸੇ ਵੀ ਕੈਟਾਗਰੀ ਦਾ, OBC ਹੈ, ਕਿਸੇ ਵੀ ਕੈਟਾਗਰੀ ਦਾ ਉਹ ਹੈਗਾ ਤਾਂ ਵੀ ਉਸ ਦੀ ਫੀਸ ਜਿਹੜੀ 1180 ਰੁਪਏ ਹੀ ਲੱਗੇਗੀ। ਮੈਂ ਯੂਨੀਵਰਸਿਟੀ ਤੋਂ ਇਹ ਸਪੈਸ਼ਲ ਕਨਫਰਮ ਕੀਤਾ ਕਿ ਫੀਸ ਦੇ ਵਿੱਚ ਕੋਈ ਛੋਟ ਹੈ? ਉਹ ਕਹਿੰਦੇ ਨਹੀਂ ਜੀ, ਫੀਸ ਵਿੱਚ ਕਿਸੇ ਵੀ ਪ੍ਰਕਾਰ ਦੀ ਛੋਟ ਨਹੀਂ ਹੈ ਹੈਂਡੀਕੈਪ ਨੂੰ ਛੱਡ ਕੇ। ਜੇਕਰ ਕੋਈ ਹੈਂਡੀਕੈਪਡ ਵਿਅਕਤੀ ਹੈ ਤਾਂ ਉਸ ਦੇ ਲਈ 50% ਫੀਸ ਦੀ ਛੋਟ ਦਿੱਤੀ ਗਈ ਹੈ। ਇਹਦੇ ਵਿੱਚ 50% ਫੀਸ ਦੀ ਛੋਟ ਹੈ ਜੀ ਹੈਂਡੀਕੈਪਡ ਲਈ, ਭਾਵ 500 ਰੁਪਿਆ ਫੀਸ ਹੋ ਗਈ ਤੇ ਉੱਪਰ ਲੱਗ ਗਿਆ ਆਪਣਾ GST, ਜਿਹੜਾ ਕਿ 590 ਰੁਪਏ ਸ਼ਾਇਦ ਬਣ ਜਾਣਗੇ। ਸੋ ਤੁਸੀਂ 50% ਦਾ ਕਰਕੇ ਦੇਖ ਲਿਓ। ਫੀਸ ਦੀ ਗੱਲ ਆਪਣੀ ਕਨਫਰਮ ਹੋ ਗਈ ਜੀ। ਫਾਰਮ ਭਰਨਾ ਆਪਾਂ ਆਫਲਾਈਨ ਭਰਨਾ, ਆਨਲਾਈਨ ਨਹੀਂ ਭਰ ਹੋਣਾ। ਯੂਨੀਵਰਸਿਟੀ ਦੀ ਵੈਬਸਾਈਟ ਦੇ ਉੱਪਰ ਜਿੱਥੇ ਅਸਾਮੀਆਂ ਦੇ ਜੌਬ ਦੇ ਵਿੱਚ ਅਸਾਮੀਆਂ ਦਾ ਨੋਟੀਫਿਕੇਸ਼ਨ ਹੈ, ਉਹਦੇ ਨੀਚੇ ਹੀ ਇਹ ਫਾਰਮ ਵੀ ਉਪਲਬਧ ਕਰਵਾਇਆ ਗਿਆ, ਉਹ ਵੀ ਤੁਹਾਨੂੰ ਦਿਖਾ ਦੇਵਾਂਗਾ। ਡਿਮਾਂਡ ਡਰਾਫਟ ਬਣਵਾਉਣਾ ਪੈਣਾ ਜੀ, ਕਿਉਂਕਿ ਆਫਲਾਈਨ ਹੈ ਨਾ ਪੋਸਟ ਇਹ। ਕੰਪਟਰੋਲਰ GADVASU ਇਸ ਦੇ ਨਾਮ ਦਾ ਪੇਬਲ ਹੋਵੇ ਜੀ ਲੁਧਿਆਣਾ ਦੇ ਵਿੱਚ 1180 ਰੁਪਏ ਦਾ ਜਿਹੜਾ ਡਿਮਾਂਡ ਡਰਾਫਟ ਆਪਾਂ ਨੂੰ ਬਣਵਾਉਣਾ ਪਵੇਗਾ। ਭੇਜਣ ਦਾ ਕਿ ਫਾਰਮ ਕਿੱਥੇ ਭੇਜਣਾ ਜੀ? ਰਜਿਸਟਰਾਰ ਆਫਿਸ, ਦੂਜੀ ਮੰਜ਼ਿਲ, Administration Block, Guru Angad Dev Veterinary and Animal Sciences University, ਨੇੜੇ ਵੇਰਕਾ ਮਿਲਕ ਪਲਾਂਟ, ਫਿਰੋਜ਼ਪੁਰ ਰੋਡ, ਲੁਧਿਆਣਾ 141004।
ਇਹ ਸੀ ਇਹਦਾ ਸਾਰੀ ਡਿਟੇਲ। ਦੋ ਇੰਪੋਰਟੈਂਟ ਚੀਜ਼ਾਂ ਇਹਦੇ ਵਿੱਚ ਜ਼ਰੂਰੀ ਨੇ, ਜਿਹੜੀਆਂ ਕਿ ਆਮ ਵੈਕੈਂਸੀ ਜਦੋਂ ਆਪਾਂ ਭਰਦੇ ਹਾਂ ਆਨਲਾਈਨ, ਉਹਨਾਂ ਨਾਲੋਂ ਵੱਖਰੀਆਂ ਨੇ। ਇੱਕ ਹੈ ਜੀ ਪਹਿਚਾਣ ਸਰਟੀਫਿਕੇਟ, ਦੂਜਾ ਹੈ ਜੀ ਆਪਾਂ ਇੱਕ ਨਾਲ ਲਿਫਾਫਾ ਭੇਜਣਾ। ਜਦੋਂ ਆਪਾਂ ਪੋਸਟ ਕਰਾਂਗੇ, ਇੱਕ ਵਿੱਚ ਤਾਂ ਆਪਾਂ ਡਾਕੂਮੈਂਟ ਪਾ ਕੇ ਭੇਜਾਂਗੇ, ਇੱਕ ਨਾਲ ਹੋਰ ਵਾਧੂ ਲਿਫਾਫਾ ਲਾਉਣਾ 9 ਬਾਏ 4 ਦਾ, ਇਹ ਸਾਈਜ਼ ਹੋਣਾ ਚਾਹੀਦਾ ਉਹਦਾ। ਉਸ ਦੇ ਉੱਪਰ ਤੁਸੀਂ ਆਪਣਾ ਲਿਖਿਆ ਹੋਣਾ ਚਾਹੀਦਾ ਉਹਦੇ ਉੱਪਰ ਤੁਹਾਡਾ ਐਡਰੈਸ, ਕਿਉਂਕਿ ਜਦੋਂ ਤੁਹਾਨੂੰ ਇਹ ਐਡਮਿਟ ਕਾਰਡ ਵਗੈਰਾ ਭੇਜਣਗੇ ਤਾਂ ਉਸੇ ਲਿਫਾਫੇ ਦੇ ਵਿੱਚ ਤੁਹਾਨੂੰ ਇਹ ਪਾ ਕੇ ਭੇਜਣਗੇ। ਇਹ ਤੁਸੀਂ ਨਾਲ ਅਟੈਚ ਜ਼ਰੂਰ ਕਰ ਦਿਓ। ਪਹਿਚਾਣ ਸਰਟੀਫਿਕੇਟ ਦੀ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ। ਪਹਿਲਾਂ ਆਪਾਂ ਚੱਲੀਏ ਜੀ ਪਹਿਚਾਣ ਸਰਟੀਫਿਕੇਟ ਤੇ ਕਿ ਕਿਹੜਾ ਹੈ। ਜਦੋਂ ਤੁਸੀਂ ਫਾਰਮ ਦੇਖਦੇ ਹੋ, ਇਹ ਹੈ ਜੀ ਉਹ ਫਾਰਮ। ਇਹਦੇ ਬਿਲਕੁਲ ਪੰਜਵੇਂ ਨੰਬਰ ਤੇ, ਪੇਜ ਨੰਬਰ 5 ਤੇ ਆ ਜੀ ਇਹ ਦਿੱਤਾ ਹੋਇਆ ਉਹਨਾਂ ਨੇ ਪਹਿਚਾਣ ਸਰਟੀਫਿਕੇਟ। ਮੈਂ ਇਸ ਬਾਰੇ ਵੀ ਯੂਨੀਵਰਸਿਟੀ ਵਿੱਚ ਗੱਲ ਕੀਤੀ ਸੀ ਫੋਨ ਤੇ ਕਿ ਕੀ ਇਹ ਲਗਾਉਣਾ ਜ਼ਰੂਰੀ ਹੈ? ਉਹ ਕਹਿੰਦੇ ਜੀ ਹਾਂ, ਇਹ ਵੀ ਲਗਾਉਣਾ ਨਾਲ ਜ਼ਰੂਰੀ ਹੈ। ਆਪਾਂ ਕੀ ਕਰਦੇ ਹਾਂ, ਕਈ ਵਾਰ ਇੱਦਾਂ ਦਾ ਲੱਗਦਾ ਹੁੰਦਾ ਕਿ ਸ਼ਾਇਦ ਇਹ ਬਾਅਦ ਵਿੱਚ ਜ਼ਰੂਰਤ ਹੋਵੇਗੀ, ਪਰ ਇਹਦੇ ਵਿੱਚ ਉਹਨਾਂ ਨੇ ਮੈਨੂੰ ਸਪਸ਼ਟ ਕਹਿ ਦਿੱਤਾ ਕਿ ਇਹ ਲਗਾਉਣਾ ਜ਼ਰੂਰੀ ਹੈ। ਹੁਣ ਆਪਾਂ ਜਦੋਂ ਫਾਰਮ, ਜੇ ਆਪਾਂ 1180 ਰੁਪਏ ਫੀਸ ਵੀ ਭਰ ਰਹੇ ਹਾਂ, ਫਾਰਮ ਵੀ ਭਰ ਰਹੇ ਹਾਂ, ਪੋਸਟ ਵੀ ਕਰਾਂਗੇ, ਮਤਲਬ 2-3 ਦਿਨ ਆਪਣੇ ਲੱਗਣਗੇ, ਤਾਂ ਇਹ ਸਰਟੀਫਿਕੇਟ ਤੁਸੀਂ ਛੱਡਿਓ ਨਾ। ਕਿਤੇ ਇਹ ਨਾ ਹੋਵੇ ਕਿ ਆਪਣਾ ਸਾਰਾ ਕੁਝ ਕੀਤੇ ਕਰਾਏ ਦੇ ਕਾਰਨ ਇਹ ਸਰਟੀਫਿਕੇਟ ਰਹਿ ਗਿਆ ਜੇ ਤੇ ਇਹਦੇ ਕਾਰਨ ਆਪਣਾ ਫਾਰਮ ਰਿਜੈਕਟ ਹੋ ਜਾਵੇ। ਦੇਖੋ ਜੀ, ਕਰਾਉਣਾ ਕਿਹਦੇ ਤੋਂ? ਆਪਣੇ ਲਈ ਤਾਂ ਆਹ ਸਹੀ ਹੈ ਜੀ, ਜਿਹੜਾ ਹਾਹਾ ਨੰਬਰ, ਮਾਨਤਾ ਪ੍ਰਾਪਤ ਵਿੱਦਿਅਕ ਸੰਸਥਾ ਦੇ ਪ੍ਰਿੰਸੀਪਲ ਜਾਂ ਹੈੱਡਮਾਸਟਰ ਤੋਂ ਸਾਈਨ ਕਰਵਾ ਲਿਓ ਜੀ। ਚਾਹੇ ਤੁਸੀਂ ਕਿਸੇ ਸਕੂਲ ਵਿੱਚੋਂ ਕਰਵਾ ਲਿਓ, ਚਾਹੇ ਤੁਸੀਂ ਕਰਵਾ ਲਿਓ ਕਿਸੇ ਕਾਲਜ ਦੇ ਵਿੱਚੋਂ। ਜੇਕਰ ਤੁਹਾਨੂੰ ਜਿੱਥੇ ਤੁਸੀਂ ਪੜ੍ਹੇ ਹੋ ਉੱਥੋਂ ਤੁਸੀਂ ਕਰਵਾ ਲਿਓ। ਇੱਥੇ ਤੁਹਾਡਾ ਨਾਮ ਆ ਜਾਏਗਾ, ਪਿਤਾ ਜੀ ਦਾ ਨਾਮ, ਤੇ ਇੱਥੇ ਆ ਜਾਏਗਾ ਉਹ ਜਿਹੜਾ ਵਿਅਕਤੀ ਹੈ ਜਿਹੜਾ ਤੁਹਾਡੇ ਸਾਈਨ ਕਰੇਗਾ, ਹੈੱਡਮਾਸਟਰ ਜਾਂ ਪ੍ਰਿੰਸੀਪਲ, ਤੁਹਾਨੂੰ ਕਿੰਨੇ ਸਮੇਂ ਤੋਂ ਜਾਣਦਾ ਹੈ, ਉੱਤੇ ਉਹਦਾ ਨਾਮ ਆ ਜਾਏਗਾ ਇੱਥੇ ਉਹਨਾਂ ਦਾ, ਅਤੇ ਇੱਥੇ ਉਹਨਾਂ ਦੇ ਹਸਤਾਖਰ ਤੇ ਅਹੁਦਾ ਵਗੈਰਾ ਉਹਨਾਂ ਦਾ ਆ ਜਾਵੇਗਾ। ਹਾਂ, ਜ਼ਰੂਰੀ ਨਹੀਂ ਤੁਸੀਂ ਪ੍ਰਿੰਸੀਪਲ ਤੋਂ ਸਾਈਨ ਕਰਾਉਣੇ, ਇਹ ਸੌਖਾ ਸੀ ਆਪਣੇ ਲਈ। ਕਹਿੰਦੇ ਜੀ ਕੋਈ ਵੀ ਗਜ਼ਟਡ ਅਫਸਰ ਹੋਵੇ, ਸੈਂਟਰ ਦਾ ਹੋਵੇ, ਰਾਜ ਦਾ ਸਰਕਾਰ ਦਾ ਹੋਵੇ, MLA ਹੋਵੇ, MP ਹੋਵੇ, sub magistrate, sub divisional magistrate ਹੋਵੇ, ਭਾਵ SDM ਹੋਵੇ, ਤਹਿਸੀਲਦਾਰ ਹੋਵੇ, ਨਾਇਬ ਤਹਿਸੀਲਦਾਰ ਹੋਵੇ, ਡਿਪਟੀ ਤਹਿਸੀਲਦਾਰ ਹੋਵੇ ਜਾਂ ਬਲਾਕ ਵਿਕਾਸ ਅਫਸਰ ਹੋਵੇ, ਆਪਣੀ ਪਹੁੰਚ ਇਹਨਾਂ ਤੱਕ ਸੌਖੀ ਹੋ ਜਾਏਗੀ। ਸੋ ਆਪਾਂ ਨੂੰ ਇਹਨਾਂ ਤੋਂ ਮੈਨੂੰ ਲੱਗਦਾ, ਬਾਕੀ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੁਝ ਕਿਸੇ ਹੋਰ ਵੀ ਨੇੜੇ ਤੋਂ ਆ, ਕੋਈ ਵੀ ਹੋਵੇ, ਭਾਵ ਇੱਕ ਗਜ਼ਟਡ ਅਫਸਰ ਤੋਂ ਤੁਸੀਂ ਇਹ ਸਾਈਨ ਕਰਵਾਉਣੇ, ਪਹਿਚਾਣ ਸਰਟੀਫਿਕੇਟ ਬਣਵਾਉਣਾ ਤੁਹਾਨੂੰ ਪੈਣਾ। ਸੋ ਇਹ ਸੀ ਜੀ ਓਵਰਆਲ ਸਾਰਾ ਕੁਝ। ਇਹ ਜਿਹੜੀ ਵੈਬਸਾਈਟ ਯੂਨੀਵਰਸਿਟੀ ਦੀਆਂ ਜਿਹੜੀਆਂ ਵੈਕੈਂਸੀ ਸੀ, ਇਹ ਵੈਬਸਾਈਟ ਆ। ਇਹਦੇ ਜਦੋਂ ਤੁਸੀਂ ਇੱਥੇ ਜੌਬ ਵਾਲੇ ਆਪਸ਼ਨ ਤੇ ਜਾਂਦੇ ਹੋ, ਆਪਣਾ ਨੋਟੀਫਿਕੇਸ਼ਨ ਹੈ ਉਹ ਮਿਲ ਜਾਵੇਗਾ। ਇਹ ਹੈ ਜੀ ਉਹ ਨੋਟੀਫਿਕੇਸ਼ਨ। ਹਾਂਜੀ, ਇਹ ਹੈ ਜੀ ਉਹ ਨੋਟੀਫਿਕੇਸ਼ਨ, ਇੱਥੇ ਤੁਸੀਂ ਦੇਖ ਸਕਦੇ ਹੋ।
ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਤੁਹਾਨੂੰ ਅੱਗੇ ਇਹ ਸਾਰਾ ਡਿਟੇਲ ਦਿਖਾ ਦੇਵੇਗਾ। 1/2024, 1/2024 ਵਾਲੀ ਫਾਈਲ ਹੈ ਤੇ ਇਹਦੇ ਵਿੱਚ ਹੈ ਜੀ ਅੱਗੇ ਆਪਣੀਆਂ ਇਹ ਵੱਖਰੀਆਂ ਵੱਖਰੀਆਂ ਵੈਕੈਂਸੀ, ਜਿਹੜੀਆਂ ਆਪਣੀਆਂ ਪਹਿਲੇ 1 ਤੋਂ ਲੈ ਕੇ 7 ਨੰਬਰ ਤੱਕ ਆਪਣੇ ਕੰਮ ਦੀਆਂ ਨਹੀਂ ਹਨ ਤੇ 27 ਨੰਬਰ ਵੀ ਆਪਣੇ ਕੰਮ ਦੀ ਨਹੀਂ ਹੈਗੀ। ਅੱਗੇ ਦੇਖੀਏ ਜੀ ਤਾਂ ਅੱਗੇ ਆ ਜਾਂਦਾ ਜੀ ਇਹ ਵਾਲੀਆਂ ਪੋਸਟਾਂ। ਇਹ ਹਨ ਜੀ ਕਲਰਕ, ਸਟੈਨੋਟਾਇਪਿਸਟ, ਡਰਾਇਵਰ, 15, 12, 10। ਇਹ ਪੋਸਟਾਂ ਤੁਸੀਂ ਆਪਣੀਆਂ ਅਪਲਾਈ ਕਰ ਲਿਓ ਤੇ ਜੇਕਰ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਲੱਗਿਆ ਕਿ ਹੈਲਪ ਦੀ ਜ਼ਰੂਰਤ ਹੈ ਤਾਂ ਤੁਸੀਂ ਨਿਸ਼ਚਿੰਤ ਹੋ ਕੇ ਵੀਡੀਓ ਦੇ ਨੀਚੇ ਕਮੈਂਟ ਕਰ ਲਿਓ। ਇਹ ਪਏ ਨੇ ਜੀ ਇਹਨਾਂ ਦੇ ਫਾਰਮ। ਪਹਿਲੇ ਨੰਬਰ ਤੇ ਪਿਆ ਕਲਿੱਕ here to improvement, ਇਹ ਇੰਸਟਰਕਸ਼ਨ ਨੇ ਜੀ। ਦੂਜੇ ਨੰਬਰ ਤੇ ਐਪਲੀਕੇਸ਼ਨ ਫਾਰਮ ਪਿਆ, ਇਹ ਪਿਆ ਜੀ। ਇਹ ਹੈਗਾ ਅਸਿਸਟੈਂਟ ਲਾਇਬ੍ਰੇਰੀਅਨ ਕਰਕੇ। ਆਹ ਤੀਜਾ ਪਿਆ ਜੀ ਆਪਣੇ ਕੰਮ ਦਾ, ਹੈ ਨਾ? ਇਹਦੇ ਵਿੱਚ ਕਲਰਕ, ਸਟੈਨੋਟਾਇਪਿਸਟ, ਡਰਾਇਵਰ, ਇਹ ਫਾਰਮ ਹੈ ਜੀ। ਇਹ ਹੈ ਜੀ ਆਪਣਾ ਐਪਲੀਕੇਸ਼ਨ ਫਾਰਮ। ਜਦੋਂ ਇਸ ਨੂੰ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇਹ ਅੱਗੇ ਖੁੱਲ੍ਹ ਜਾਵੇਗਾ ਫਾਰਮ।